ਹਾਂਜੀ, ਸਭ ਤੋਂ ਪਹਿਲਾਂ Shaan fashion boutique channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਜੋ ਸੂਟ ਲੈ ਕੇ ਹਾਜ਼ਰ ਹੋਏ ਹਾਂ, ਉਹਦੇ ਵਿੱਚ ਆਪਣੇ ਥ੍ਰੈਡ ਵਰਕ ਤੇ handwork ਦੇ ਸੂਟ ਰਹਿਣਗੇ ਜੋ ਆਪਾਂ ਰੈਡੀ ਕੀਤੇ ਆ, ਤੁਹਾਨੂੰ ਦਿਖਾਉਣੇ ਆ। ਇਹ ਵਾਲਾ ਫਸਟ ਸੂਟ ਹੈ ਜੋ ਆਪਾਂ ਰੈਡੀ ਕੀਤਾ ਐਮਬ੍ਰੋਇਡਰੀ ਵਰਕ ਤੇ। ਇਸ ਦੇ ਫਰੰਟ ਤੇ ਪੂਰੇ ਤੇ ਬੂਟੀਆਂ ਆਉਣਗੀਆਂ ਤੇ ਕਾਰਨਰ ਤੇ ਇਹ ਵਾਲਾ ਡਿਜ਼ਾਈਨ ਆਏਗਾ ਕੱਟ ਵਰਕ ਦੇ ਨਾਲ। ਤੁਸੀਂ ਵਰਕ ਦੀ ਸਫਾਈ ਦੇਖ ਸਕਦੇ ਹੋ ਕਲੋਜ਼ ਤੋਂ। ਇਦਾਂ ਹੀ ਇਸ ਦੀ ਬਾਜੂ ਤੇ ਸੇਮ ਵਰਕ ਆਏਗਾ ਤੇ ਇਸ ਦੇ ਬੈਕ ਤੇ ਵੀ ਸੇਮ ਇਹ ਵਾਲਾ ਡਿਜ਼ਾਈਨ ਆਏਗਾ। ਤੇ ਇਸ ਦੀ ਬਾਟਮ ਤੇ ਇਹ ਵਾਲਾ ਡਿਜ਼ਾਈਨ ਰਹੇਗਾ। ਆਪਾਂ ਕੱਟ ਵਰਕ ਦੇ ਨਾਲ ਬੂਟੀ ਦਾ ਡਿਜ਼ਾਈਨ ਦਿੱਤਾ ਹੋਇਆ ਬਾਟਮ ਤੇ ਇਹ ਵਾਲਾ ਡਿਜ਼ਾਈਨ। ਤੁਸੀਂ ਵੀ ਇਹ ਵਾਲਾ ਡਿਜ਼ਾਈਨ ਜੇ ਰੈਡੀ ਕਰਵਾਉਣਾ ਹੋਵੇ ਕਿਸੇ ਵੀ ਸਟੱਫ ਤੇ, ਕਾਟਨ ਤੇ ਜਾਂ ਸਿੰਥੈਟਿਕ ਕਿਸੇ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਔਰਗੈਂਜਾ ਦਾ ਦੁਪੱਟਾ ਜੋ ਰੈਡੀ ਕਰਨਾ ਲਾਈਨਿੰਗ ਵਾਲਾ, ਇਹ ਵਾਲਾ ਦੁਪੱਟਾ ਇਸ ਦੇ ਨਾਲ ਰਹੇਗਾ। ਤੇ ਉਸ ਤੋਂ ਅਗਲਾ ਵਾਲਾ ਸੂਟ ਹੈ ਜੋ, ਹਾਂਜੀ, ਇਸ ਤੋਂ ਅਗਲਾ ਵਾਲਾ ਸੂਟ ਹੈ ਜੋ ਆਪਾਂ ਔਰਗੈਂਜਾ ਫੈਬਰਿਕ ਤੇ ਰੈਡੀ ਕੀਤਾ। ਇਹ handwork ਦਾ ਕੰਮ ਰਹੇਗਾ ਇਸ ਤੇ। ਇਸ ਸ਼ਰਟ ਤੇ ਫਰੰਟ ਤੇ ਪੂਰਾ ਹੈਵੀ ਵਰਕ ਹੈ। ਇਹ ਵਾਲਾ ਵਰਕ ਇਸ ਦੇ ਘੇਰੇ ਤੇ ਆਏਗਾ ਤੇ ਇਹ ਵਾਲੇ ਪੈਨਲ ਵਰਕ ਇਹਦੇ ਤੇ ਆਏਗਾ। ਨੈਕ ਤੇ ਆਪਾਂ ਸਿੰਪਲ ਵਰਕ ਡਿਜ਼ਾਈਨ ਕੀਤਾ ਤੇ ਇਸ ਦੀ ਬਾਜੂ ਹੈ ਜੋ ਉਹ ਕੱਟ ਡਿਜ਼ਾਈਨ ਦੇ ਵਿੱਚ ਰਹੇਗੀ। ਇਹ ਵਾਲਾ ਬਾਜੂ ਤੇ ਇਸ ਤੇ ਵਰਕ ਆਏਗਾ। ਇਸ ਦੇ ਨਾਲ ਆਪਾਂ ਪਲਾਜ਼ੋ ਰੈਡੀ ਕੀਤਾ। ਇਹ ਤੁਸੀਂ ਪੂਰੇ ਸੂਟ ਦੀ ਲੁੱਕ ਦੇਖ ਸਕਦੇ ਹੋ, ਘੇਰੇ ਦਾ, ਨੈਕ ਦਾ ਤੇ ਬਾਜੂ ਦਾ ਵਰਕ। ਤੇ ਇਸ ਦੇ ਨਾਲ ਦੁਪੱਟਾ ਆਪਾਂ ਔਰਗੈਂਜਾ ਦਾ ਰੈਡੀ ਕੀਤਾ। ਦੁਪੱਟੇ ਤੇ ਵੀ ਫੋਰ ਸਾਈਡਡ ਕੱਟ ਵਰਕ ਦਾ ਇਹ ਵਾਲਾ ਡਿਜ਼ਾਈਨ ਰਹੇਗਾ ਤੇ ਸੈਂਟਰ ਦੇ ਵਿੱਚ ਆਪਾਂ pearl work, single pearl work ਦਾ ਟੱਚ ਦਿੱਤਾ।
ਹਾਂਜੀ, ਇਹ ਵਾਲਾ ਸੂਟ ਹੈ ਜੋ ਆਪਾਂ ਇਹ ਗ੍ਰੇ ਕਲਰ ਦੇ ਵਿੱਚ ਕਰੀਬ ਤੇ ਰੈਡੀ ਕੀਤਾ। ਇਸ ਦੇ ਘੇਰੇ ਤੇ ਵਰਕ ਆਏਗਾ। ਇਸ ਦੇ ਨੈਕ ਤੇ ਡਿਜ਼ਾਈਨ ਰਹੇਗਾ ਵਰਕ। ਸੇਮ ਘੇਰੇ ਵਾਲੀ ਵੇਲ ਇਹਦੇ ਤੇ ਬਾਜੂ ਤੇ ਆਏਗੀ। ਤੇ ਇਸ ਨੂੰ ਆਪਾਂ ਚਾਕਾਂ ਤੇ ਇਸ ਤੇ ਤੇ ਬਾਜੂ ਤੇ ਆਪਾਂ ਲੈਸ ਲਗਾਈ ਮਲਟੀ ਕਲਰ ਦੀ। ਇਸ ਦੀ ਬਾਟਮ ਤੇ ਵੀ ਸੇਮ ਵਰਕ ਰਹੇਗਾ। ਇਸ ਦੇ ਨਾਲ ਆਪਾਂ ਕਰੀਬ ਦਾ ਦੁਪੱਟਾ ਰੈਡੀ ਕੀਤਾ। ਇਹ ਵਾਲਾ ਇਸ ਦੇ ਨਾਲ ਦੁਪੱਟਾ ਰਹੇਗਾ। ਦੁਪੱਟੇ ਤੇ ਵੀ ਫੋਰ ਸਾਈਡ ਲੈਸ ਲਗਾ ਕੇ ਫਿਨਿਸ਼ਿੰਗ ਟੱਚ ਦਿੱਤਾ ਹੈਗਾ। ਉਸ ਤੋਂ ਅਗਲਾ ਵਾਲਾ ਸੂਟ ਹੈ ਜੋ ਉਹ ਆਪਣਾ ਕਾਟਨ ਤੇ ਰਹੇਗਾ। ਇਹ ਆਪਾਂ ਐਸਕੇ ਤੇ ਕਾਟਨ ਤੇ ਵਰਕ ਕੀਤਾ। ਇਹ ਵਾਲਾ ਵਰਕ ਇਸ ਦੇ ਘੇਰੇ ਤੇ ਤੇ ਉੱਪਰ ਵੇਲ ਆਏਗੀ। ਸੇਮ ਬੂਟੀ ਦਾ ਵਰਕ ਇਸ ਦੀ ਬਾਜੂ ਤੇ ਆਏਗਾ ਤੇ ਇਸ ਦੀ ਬਾਟਮ ਤੇ ਸੇਮ ਮੋਰੀ ਤੇ ਬਾਜੂ ਦਾ ਬੂਟੀ ਦਾ ਵਰਕ ਰਹੇਗਾ। ਤੇ ਆਪਾਂ ਲੈਸ ਦੇ ਨਾਲ ਚਾਕਾਂ ਤੇ ਤੇ ਬਾਜੂ ਤੇ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਸੇਮ ਲੈਸ ਇਸ ਦੀ ਮੋਰੀ ਉੱਤੇ ਲਗਾਈ ਗਈ ਹੈ। ਤੇ ਇਸ ਦੇ ਨੈਕ ਤੇ ਆਪਾਂ ਇਦਾਂ ਲੈਸ ਨਾਲ ਡਿਜ਼ਾਈਨ ਦਿੱਤਾ ਤੇ ਇੱਥੇ ਆਪਾਂ ਬਟਨ ਲਗਾ ਕੇ ਇਸ ਨੂੰ ਫਾਈਨਲ ਟੱਚ ਦੇਵਾਂਗੇ। ਤੇ ਇਦਾਂ ਦੇ ਆਪਣੇ ਕੋਲ ਹੋਰ ਵੀ ਐਮਬ੍ਰੋਇਡਰੀ ਦੇ ਡਿਜ਼ਾਈਨ ਹੁੰਦੇ ਨੇ। ਤੁਸੀਂ ਕੋਈ ਵੀ ਐਮਬ੍ਰੋਇਡਰੀ ਦਾ ਡਿਜ਼ਾਈਨ ਜਾਂ handwork ਦਾ ਕੋਈ ਵੀ ਡਿਜ਼ਾਈਨ ਆਪਾਂ ਨੂੰ ਦੇ ਕੇ ਸੂਟ ਰੈਡੀ ਕਰਵਾ ਸਕਦੇ ਹੋ। ਸਾਰੇ ਆਪਣੇ ਸੂਟਾਂ ਦੇ ਪ੍ਰਾਈਸ ਰੀਜ਼ਨੇਬਲ ਰਹਿੰਦੇ ਨੇ ਤੇ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡੇ ਚੈਨਲ ਨੂੰ ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ। ਧੰਨਵਾਦ।